ਇਹਦੇ 'ਚ ਸਪੈਸ਼ਲਿਟੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਹਮੇਸ਼ਾ ਹੀ ਰਾਮ ਭਗਤਾਂ ਦੀ ਜਿਹੜੀ ਸ਼ੋਭਾ ਯਾਤਰਾ ਹੁੰਦੀ ਹੈ, ਉਹਦੇ 'ਚ ਸਭ ਕੁਝ ਹੀ ਖਾਸ ਹੁੰਦਾ, ਕਿਉਂਕਿ ਉਰੇ ਏਕਤਾ ਦਾ ਸੰਦੇਸ਼ ਮਿਲੇਗਾ। ਉਰੇ ਤੁਹਾਨੂੰ ਹਰ ਬਿਰਾਦਰੀ ਦੇ ਸਿੱਖ ਪਰਿਵਾਰ, ਹਿੰਦੂ ਪਰਿਵਾਰ, ਹਰ ਪਰਿਵਾਰਾਂ ਦੇ ਜਿਹੜੇ ਸਦੱਸਿਆ ਤੁਹਾਨੂੰ ਇਸ ਸ਼ੋਭਾ ਯਾਤਰਾ ਦੇ ਵਿੱਚ ਮਿਲਣਗੇ ਔਰ ਭਵਯ ਰੂਪ ਦੇ ਵਿੱਚ ਮਿਲਣਗੇ। ਭਗਵੇ ਕੁੜਤੇ ਪਗੜੀ ਬੰਨ੍ਹ ਕੇ ਇਸ ਯਾਤਰਾ ਦੇ ਵਿੱਚ ਸ਼ਾਮਿਲ ਹੋਣਗੇ ਲੋਕ ਤੇ ਤੁਸੀਂ ਦੇਖੋਗੇ ਸ਼ਹਿਰ ਸਜਿਆ ਹੋਇਆ, ਜਗ੍ਹਾ ਜਗ੍ਹਾ ਤੇ ਲੰਗਰ ਪਾਣੀ ਦੀ ਵਿਵਸਥਾ ਹੈ ਔਰ ਭਵਯ ਪਾਲਕੀ ਦੇ ਜਿਹੜੇ ਹੈ ਤੁਹਾਨੂੰ ਸ਼੍ਰੀ ਪ੍ਰਭੂ ਰਾਮ ਦੇ ਦਰਸ਼ਨ ਕਰਨ ਨੂੰ ਵੀ ਇਸ ਯਾਤਰਾ 'ਚ ਮਿਲਣਗੇ।
ਪ੍ਰਬੰਧਕ ਕਮੇਟੀਆਂ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਦੇਖੋ, ਪ੍ਰਬੰਧਕ ਕਮੇਟੀ ਵੱਲੋਂ ਰੋਡ ਦੇ ਉੱਪਰ, ਰਸਤੇ ਦੇ ਉੱਪਰ, ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਦੀ ਵਿਵਸਥਾ, ਪਾਣੀ ਦੀ ਵਿਵਸਥਾ, ਯਾਤਰਾ ਨੂੰ ਸੁਰੱਖਿਅਤ ਸ਼ੁਰੂ ਕਰਕੇ ਔਰ ਸਮਾਪਨ ਕਰਨ ਦਾ ਜਿਹੜਾ ਲਕਸ਼ ਹੈ, ਉਹ ਸਾਰੀ ਕਮੇਟੀ ਦਾ ਜਿਹੜਾ ਹੈ ਲਕਸ਼ ਹੈ, ਕਿਉਂਕਿ ਯਾਤਰਾ ਜਿਹੜੀ ਹੈ ਸ਼ਹਿਰ ਦੇ ਮੁੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਵਾਪਿਸ SD school ਦੇ ਵਿੱਚ ਪਹੁੰਚੇਗੀ ਤੇ ਤੁਸੀਂ ਦੇਖੋਗੇ ਕਿ ਇਸ ਯਾਤਰਾ ਦੇ ਵਿੱਚ ਬਹੁਤ ਹੀ ਤੁਹਾਨੂੰ ਲੜਕੇ, ਲੜਕੀਆਂ, ਪਰਿਵਾਰ ਸਮੇਤ, ਬੱਚਿਆਂ ਸਮੇਤ ਇਸ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਲੋਕ ਆ ਰਹੇ।
ਜਿਹੜੇ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹ ਕਿਹੜੇ ਕਿਹੜੇ ਵਿਸ਼ੇਸ਼ ਤੌਰ
ਦੇਖੋ, ਸ਼ਹਿਰ ਦਾ ਹਰ ਨੌਜਵਾਨ, ਮਹਿਲਾ, ਪਰਿਵਾਰ ਜਿਹੜਾ ਹੈ ਇਸ ਸ਼ੋਭਾ ਦਾ ਯਾਤਰਾ ਦੇ ਵਿੱਚ ਸਨਮਾਨਿਤ ਕੀਤਾ ਜਾਏਗਾ। ਕੁਝ ਅਹੁਦੇਦਾਰ ਐਸੇ ਹੈ, ਸਰਕਾਰੀ ਅਹੁਦੇ ਲਗਾ ਲਓ, ਸਰਕਾਰ ਦੇ ਚੁਣੇ ਹੋਏ ਅਹੁਦੇ ਲਗਾ ਲਓ, ਮਹਾਨ ਹਸਤੀਆਂ ਔਰ ਜਿਹੜੀ ਜਿਹੜੀਆਂ ਹਸਤੀਆਂ ਵੀ ਉਰੇ ਪਹੁੰਚਣਗੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ।
ਕੱਲ੍ਹ ਦਾ ਕੋਈ ਵਿਸ਼ੇਸ਼ ਪ੍ਰੋਗਰਾਮ?
ਕੱਲ੍ਹ ਸ਼ੋਭਾ ਯਾਤਰਾ ਤੋਂ ਬਾਅਦ ਅੱਜ ਰਾਮਨੌਮੀ ਦੀ ਜਿਹੜੀ ਕੱਲ੍ਹ ਦਾ ਹੈ, ਹਰ ਮੰਦਿਰ ਦੇ ਵਿੱਚ ਤੁਹਾਨੂੰ ਕੀਰਤਨ, ਭੰਡਾਰੇ ਹਰ ਮੰਦਿਰ ਦੇ ਵਿੱਚ ਜਿਹੜੇ ਹੈ ਪਟਿਆਲੇ ਦੇ ਮਿਲਣਗੇ।
ਕੱਲ੍ਹ ਇੱਕ ਲੰਬੇ ਸਮੇਂ ਤੋਂ ਬੰਦ ਪਏ ਮੰਦਿਰ ਦਾ ਜਿਹੜਾ ਤੁਸੀਂ ਕਿਹਾ ਸੀਗੇ ਵੀ ਖੋਲ੍ਹਿਆ ਗਿਆ, ਉਹ ਵਿਸ਼ੇਸ਼ ਤੌਰ 'ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੀ ਰਾਮਨੌਮੀ 'ਤੇ ਉਹ ਮੰਦਿਰ ਬੰਦ ਹੋਇਆ ਸੀ ਤੇ ਕੱਲ੍ਹ 4 ਤਰੀਕ ਨੂੰ ਉਸ ਨੂੰ ਦੁਬਾਰਾ ਪਟਿਆਲਾ ਸ਼ਹਿਰ ਦੇ ਸਾਰੇ ਸਨਾਤਨੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹ ਮੰਦਿਰ ਨੂੰ ਖੋਲ੍ਹਿਆ। ਪੂਜਾ ਅਰਚਨਾ ਇੱਕ ਸਾਲ ਬਾਅਦ ਉਸ ਮੰਦਿਰ ਦੀ ਸ਼ੁਰੂ ਹੋਈ ਹੈ। ਮੈਂ ਤੁਹਾਨੂੰ ਵੀ ਨਿਵੇਦਨ ਕਰਾਂਗਾ ਕਿ ਤੁਸੀਂ ਉਸ ਮੰਦਿਰ ਦੇ ਵਿੱਚ ਜਾ ਕੇ ਉਸ ਮੰਦਿਰ ਦੇ ਵਿੱਚ ਵਿਰਾਜਮਾਨ ਸ਼੍ਰੀ ਰਾਮ ਪਰਿਵਾਰ ਅਤੇ ਹਨੂੰਮਾਨ ਜੀ ਜਿਹੜੇ ਹੈ, ਉਹ ਪਟਿਆਲਵੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਦਿਖਾਓ। ਇਤਿਹਾਸਿਕ ਮੰਦਿਰ ਹੈ। ਜਾਣਕਾਰੀ ਦੇ ਮੁਤਾਬਿਕ ਉਹ 200 ਸਾਲ ਤੋਂ ਵੀ ਵੱਧ ਪੁਰਾਣਾ ਜਿਹੜਾ ਹੈ ਮੰਦਿਰ ਕੱਲ੍ਹ ਜਿਹੜਾ ਹੈ ਸਨਾਤਨੀਆਂ ਨੇ ਉਹ ਖੋਲ੍ਹਿਆ ਜੀ।
ਜਿਵੇਂ ਕਿ ਬਾਵਨ ਅਵਤਾਰ ਮੰਦਿਰ ਦੀ ਵੀ ਤੁਸੀਂ ਲੰਬੇ ਸਮੇਂ ਤੋਂ ਇੱਕ ਮੰਗ ਨੂੰ ਲੈ ਕੇ ਚੱਲਦੇ ਆ ਰਹੇ ਹੋ, ਇੱਕ ਇਹ ਮੰਦਿਰ ਸੀਗਾ, ਹੋਰ ਅਜਿਹੇ ਕਿੰਨੇ ਕੁ ਮੰਦਿਰ ਨੇ ਜਿਹੜੇ ਬੰਦ ਪਏ ਨੇ ਜਿਹਨਾਂ ਨੂੰ ਖੋਲ੍ਹਣਾ ਚਾਹੋਗੇ?
ਦੇਖੋ ਜੀ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹਰ ਸਨਾਤਨੀ ਨੂੰ, ਪਟਿਆਲਾ ਵਾਸੀ ਹੋਵੇ ਚਾਹੇ ਪੰਜਾਬ ਵਾਸੀ ਹੋਵੇ, ਦੇਸ਼ ਵਾਸੀ ਹੋਵੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਮੰਦਿਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ, ਉਹ ਸਾਡੇ ਨਾਲ ਸੰਪਰਕ ਕਰੇ, ਕਿਉਂਕਿ ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਜਿਹੜਾ ਹੈ ਮੰਦਿਰਾਂ ਦਾ ਉਧਾਰ ਕਰਨਾ ਹੈ। ਮੈਂ ਇਕੱਲਾ ਜਾਂ ਤੁਸੀਂ ਜਾਂ ਮੇਰੇ ਚਾਰ ਮਿੱਤਰ ਇਕੱਠੇ ਹੋ ਕੇ ਸਨਾਤਨ ਦੀ ਸੰਭਾਲ ਜਾਂ ਮੰਦਿਰਾਂ ਦੀ ਸੰਭਾਲ ਨਹੀਂ ਕਰ ਸਕਦੇ। ਸਾਰੇ ਹੀ ਸਮਾਜ ਨੂੰ ਇਕੱਤਰਿਤ ਹੋ ਕੇ, ਇਕੱਠੇ ਹੋ ਕੇ, ਇਕਜੁੱਟ ਹੋ ਕੇ ਜਿਹੜਾ ਹੈ ਆਪਣੇ ਸਨਾਤਨ ਦਾ ਝੰਡਾ ਬੁਲੰਦ ਕਰਕੇ ਆਪਣੇ ਮੰਦਿਰਾਂ ਨੂੰ ਸੁਰੱਖਿਅਤ ਕਰਨਾ ਪਏਗਾ। ਉਹਦੀ ਪੂਜਾ ਅਰਚਨਾ, ਆਰਤੀ ਦੀ ਵਿਵਸਥਾ ਜਿਹੜੀ ਹੈ ਉਹ ਠੀਕ ਕਰਨੀ ਲੋੜ ਹੈ।
ਹਿੰਦੂ ਸੰਗਠਨ ਦੀ ਗੱਲ ਕਰੀਏ, ਅਖਿਲ ਭਾਰਤ ਹਿੰਦੂ ਸੁਰੱਖਿਆ ਸਮਿਤੀ ਹੈ, ਹੋਰ ਇਹ ਮੰਦਰਾਂ ਨਾਲ ਸੰਬੰਧਿਤ ਲੋਕ ਨੇ, ਕੀ ਲੱਗਦਾ ਉਹਨਾਂ ਦੀ ਜਿਹੜੀ ਇੱਕ ਹੋਂਦ ਹੈਗੀ ਆ ਤੁਸੀਂ ਉਹ ਮੰਨਦੇ ਹੋ ਵੀ ਸਫੀਸ਼ੀਐਂਟ ਹੈ? ਕਿਉਂਕਿ ਉਹ ਜਿਹੜੇ ਮੰਦਿਰ ਅੱਜ ਖੁਲਵਾਏ ਜਾ ਰਹੇ ਨੇ, ਉਹਨਾਂ ਦੀ ਡਿਊਟੀ ਬਣਦੀ ਸੀ ਕਿਤੇ ਨਾ ਕਿਤੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਮੈਂ ਪਹਿਲੇ ਦੱਸ ਕੇ ਹਟਿਆ ਕਿ ਪੂਰੇ ਸਨਾਤਨ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ। ਬਹੁਤ ਵੱਡਾ ਵ੍ਰਿਕਸ਼ ਹੈ ਇਹ ਸਨਾਤਨ ਸਮਾਜ ਜਿਹੜਾ ਹੈ, ਪੰਜਾਬ ਦੇ ਨਾਲ ਨਾਲ ਪੂਰੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸਨਾਤਨੀ ਜਿਹੜੇ ਬੈਠੇ ਆ। ਅੱਜ ਸਮੇਂ ਹੈ ਜਦ ਦੀ ਮੋਦੀ ਸਰਕਾਰ ਦੀ, ਮੈਂ ਸਰਕਾਰ ਦੀ ਗੱਲ ਕਰਾਂਗਾ, ਜਦ ਦੀ ਭਾਰਤ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆਏ ਆ, ਉਸ ਤੋਂ ਬਾਅਦ ਸਨਾਤਨ ਦਾ ਝੰਡਾ ਜਿਹੜਾ ਹੈ ਬੁਲੰਦ ਹੁੰਦਾ ਜਾ ਰਿਹਾ, ਕਿਉਂਕਿ ਸਾਡੇ ਨਾਲ ਪਿਛਲੀਆਂ ਸਰਕਾਰਾਂ ਨੇ ਬਹੁਤ ਜ਼ਿਆਦਾ ਭੇਦਭਾਵ ਕਰਿਆ, ਸਾਡੇ ਮੰਦਰਾਂ ਨੂੰ ਆਹਤ ਪਹੁੰਚਾਈ ਹੈ। ਉਹਦੀ ਦੁਰਦਸ਼ਾ ਇਸ ਹਾਲਤ ਦੇ ਵਿੱਚ ਹੈ ਕਿ ਦੇਖਣ ਯੋਗ ਨਹੀਂ ਹੈ। ਤਾਂ ਜਦ ਤੱਕ ਸਾਰਾ ਸਮਾਜ ਸੰਗਠਿਤ ਹੋ ਕੇ, ਇਕੱਠਾ ਹੋ ਕੇ, ਇਕਜੁੱਟ ਹੋ ਕੇ ਜਦ ਚੱਲੇਗਾ, ਤਦੀ ਹੀ ਤੁਸੀਂ ਆਪਣੇ ਮੰਦਰਾਂ ਨੂੰ ਸੁਰੱਖਿਅਤ ਕਰ ਸਕਦੇ ਹੋ, ਤਦੀ ਉਸ ਮੰਦਰ ਦੇ ਵਿੱਚ ਪਾਠ ਪੂਜਾ ਜਿਹੜੀ ਹੈ।